ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੱਤ ਜਨਵਰੀ ਵੀਹ ਸੌ ਪੱਚੀ ਨੂੰ Kaumi_insaf_morcha ਲੱਗੇ ਨੂੰ ਪੂਰੇ ਦੋ ਸਾਲ ਹੋ ਜਾਣੇ ਆ, ਹੋ ਚੁੱਕੇ ਨੇ ਅੱਜ। ਪਿ- ਪਿਛਲਾ ਇਹ ਮੋਰਚਾ ਸੱਤ ਜਨਵਰੀ ਵੀਹ ਸੌ ਤੇਈ ਨੂੰ ਗੁਰਦੁਆਰਾ ਅੰਬ ਸਾਹਿਬ ਵਿਖੇ ਜੇ ਸੰਗਤ ਨੇ ਅਰਦਾਸ ਕਰਕੇ ਇਹ ਉਦੋਂ ਮੋਰਚਾ ਲੱਗਿਆ ਸੀਗਾ, ਜਿਸ ਨੂੰ ਅੱਜ ਪੂਰੇ ਦੋ ਸਾਲ ਹੋ ਚੁੱਕੇ ਨੇ। ਸੋ ਮੋਰਚੇ ਦੀ ਤਾਲਮੇਲ ਕਮੇਟੀ ਵੱਲੋਂ ਨਵੰਬਰ ਵੀਹ ਸੌ ਚੌਵੀ ਨੂੰ ਇੱਕ ਬਹੁਤ ਵੱਡੀ ਮੀਟਿੰਗ ਰੱਖੀ ਸੀ, ਜਿਸ ਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਬਹੁਤ ਹੀ ਸੂਝਵਾਨ ਆਪਣਾ ਸੰਤ ਸਮਾਜ ਦੇ ਹੋਰ ਆਗੂ ਤੇ ਲੀਡਰ ਸਾਹਿਬਾਨ ਵੀ ਪਹੁੰਚੇ ਸੀ ਤੇ ਸਾਰਿਆਂ ਨੇ ਬਹੁਤ ਆਪਣੇ ਆਪਣੇ ਵਿਚਾਰ ਦਿੱਤੇ, ਜਿਸ ਦੇ ਵਿੱਚ ਫੈਸਲਾ ਹੋਇਆ ਕਿ ਮੋਰਚਾ ਲੱਗੇ ਨੂੰ ਸੱਤ ਜਨਵਰੀ ਨੂੰ ਦੋ ਸਾਲ ਹੋ ਜਾਣੇ ਆ। ਸੋ ਦੋ ਦੋ ਸਾਲ ਹੋ ਗਏ ਪੂਰੇ ਤੇ ਸੱਤ ਜਨਵਰੀ ਨੂੰ ਕੋਈ ਵੱਡਾ ਪ੍ਰੋਗਰਾਮ ਦਿੱਤਾ ਜਾਵੇ। ਸੋ ਸਾਰਿਆਂ ਦੀ ਇਹ ਮੰਗ ਨੂੰ ਦੇਖਦੇ ਹੋਏ ਤਾਲਮੇਲ ਕਮੇਟੀ ਨੇ ਫੈਸਲਾ ਕੀਤਾ ਸੀ ਵੀ ਸੱਤ ਜਨਵਰੀ ਵੀਹ ਸੌ ਪੱਚੀ ਨੂੰ ਆਪਾਂ ਇੱਥੇ ਪੂਰੀ ਕੌਮ ਦਾ ਇਕੱਠ ਕਰਕੇ ਸੀਐਮ ਭਗਵੰਤ ਮਾਨ ਦੀ ਕੋਠੀ ਨੂੰ ਜਾਣਾਗਾ ਤੇ ਉਹਨੂੰ ਉਹ ਸੁੱਤੀ ਜਿਹੜੀ ਨੀਂਦ 'ਚ ਪਈ ਹੈ ਪੰਜਾਬ ਸਰਕਾਰ, ਉਹਨੂੰ ਜਗਾਉਣਾਗਾ, ਜਿਸ ਦੇ ਤਹਿਤ ਮੋਰਚੇ ਦੀ ਕਾਲ ਸੀ ਅੱਜ ਸੱਤ ਜਨਵਰੀ ਦੀ ਇੱਥੇ ਇਕੱਠ ਹੋਣ ਦੀ। ਸਭ ਤੋਂ ਪਹਿਲਾਂ ਤਾਂ ਸੰਗਤ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਮੈਂ ਉਹਨਾਂ ਦਾ ਸੰਗਤਾਂ ਦਾ ਧੰਨਵਾਦ ਕਰਦਾ ਵੀ ਜਿੰਨੀਆਂ ਕੁ ਮੋਰਚੇ 'ਚ ਬਹੁਤ ਜ਼ਿਆਦਾ ਸੰਗਤ ਪਹੁੰਚੀ ਵੀ ਹੈ। ਬਲਕਿ ਨਿਖੇਧੀ ਕਰਦਾ ਮੈਂ ਪੰਜਾਬ ਸਰਕਾਰ ਦੀ, ਪੰਜਾਬ ਪੁਲਿਸ ਦੀ, ਜਿਹਨੇ ਕਿ ਮੋਹਾਲੀ ਦੇ ਵਿੱਚ ਕਿ ਪੂਰੇ ਪੰਜਾਬ ਦੇ ਵਿੱਚ ਨਾਕਾਬੰਦੀ ਕੀਤੀ ਹੋਈ ਹੈ। ਇਸ ਮੋਰਚੇ ਤੋਂ ਪੰਜਾਬ ਸਰਕਾਰ ਪਤਾ ਲੱਗਦਾ ਵੀ ਇੰਨੀ ਘਬਰਾ ਚੁੱਕੀ ਸੀ ਕਿ ਉਹਦੇ ਪੁਲਿਸ ਦੇ ਥਰੂ ਪੂਰੇ ਪੰਜਾਬ 'ਚ ਨਾਕਾਬੰਦੀ ਕੀਤੀ ਹੋਈ ਸੀ। ਮ- ਖਾਸ ਕਰਕੇ ਜ਼ਿਲ੍ਹਾ ਮੋਹਾਲੀ ਤਾਂ ਚਾਰ ਚੁਫੇਰੇ ਤੋਂ ਘੇਰਿਆ ਹੋਇਆ ਸੀਗਾ, ਖੈੜ ਨਾਕੇ ਬਹੁਤ ਵੱਡੇ ਸੀਗੇ, ਇੱਧਰ ਅੰਬ ਸਾਹਿਬ ਪੁਲਿਸ ਤੇ ਪੁਲਿਸ ਸੀਗੀ ਵੀ ਕੋਈ ਮੋਰਚੇ ਦੇ ਵਿੱਚ ਕੋਈ ਟਰਾਲੀ, ਕੋਈ ਕਾਰ ਪਹੁੰਚ ਨਾ ਸਕੇ। ਇੱਥੋਂ ਤੱਕ ਕਿ ਉਹਨਾਂ ਨੇ ਲੰਗਰ ਦੀ ਵੀ ਕੋਈ ਰਸਦ ਮੋਰਚੇ 'ਚ ਅੱਜ ਆਉਣ ਨਹੀਂ ਦਿੱਤੀ। ਸੋ ਜਿਸ ਨੂੰ ਦੇਖਦੇ ਹੋਏ ਜਿਹੜੀ ਰਾਤ ਇੱਥੇ ਸੰਗਤ ਸੀਗੀ, ਕੋਈ ਸੀਗੀ ਚਾਰ ਪੰਜ ਸੌ ਦੇ ਕਰੀਬ, ਤਾਂ ਉਹਨਾਂ ਨੇ ਅਸੀਂ ਪਹਿਲਾਂ ਜਾ ਕੇ ਪੰਜਾਬ ਪੁਲਿਸ ਦੇ ਜਿਹੜੇ ਸੱਤ ਫੇਜ਼ ਦੀ ਲਾਈਟਾਂ ਦੇ ਨਾਕਾ ਲਾਈ ਐਸਪੀ ਖੜਿਆ, ਉਹਨੂੰ ਵੀ ਜਾ ਕੇ ਬੇਨਤੀ ਕੀਤੀ ਹੈ ਵੀ ਸਾਡੇ ਜਿਹੜੇ ਵੱਖ-ਵੱਖ ਥਾਵਾਂ ਤੇ ਤੁਸੀਂ ਰੋਕ ਰਹੇ ਹੋ, ਇਹ ਗਲਤ ਗੱਲ ਹੈ ਪੰਜਾਬ ਪੁਲਿਸ ਦੀ, ਵੀ ਤੁਹਾਡੇ ਨਾਲ ਤਾਂ ਕੋਈ ਸਾਡਾ ਇਹੋ ਜਿਹਾ ਹੈ ਨਹੀਂ, ਅਸੀਂ ਤਾਂ ਭਗਵੰਤ ਮਾਨ ਦੀ ਕੋਠੀ ਨੂੰ ਚੰਡੀਗੜ੍ਹ ਜਾਣਾਗਾ, ਮੋਰਚੇ ਦੇ ਵਿੱਚ ਸੰਗਤ ਆਉਣ ਦਿਓ। ਚਲੋ ਸੰਗਤ ਨਹੀਂ ਆਉਣ ਦੇਣੀ, ਤੂੰ ਰਸਦ ਪਾਣੀ ਤਾਂ ਨਾ ਰੋਕੋ। ਉਹ ਸਾਨੂੰ ਲਾਰੇ ਲਾਰੇ ਲਾਉਂਦੇ ਰਹੇ, ਜਿਸ ਦੇ ਤਹਿਤ ਅਸੀਂ ਫੈਸਲਾ ਕੀਤਾ ਵੀ ਆਪਾਂ ਇੱਥੋਂ ਚਾਲੇ ਪਾਈਏ, ਕਿਉਂਕਿ ਚੰਡੀਗੜ੍ਹ ਚਾਰ ਚੁਫੇਰੇ ਤੋਂ ਚੰਡੀਗੜ੍ਹ ਵੀ ਪੁਲਿਸ ਨੇ ਤੇ ਪੰਜਾਬ ਪੁਲਿਸ ਨੇ ਦੋਹਾਂ ਨੇ ਨਾਕਾਬੰਦੀ ਇੱਧਰ ਜਿਹੜੀ ਸੜਕ ਸਾਡੀ ਨਾਲ ਮੋਰਚੇ ਤੇ ਜਾਰੀ ਹੈ, ਪ੍ਰਸ਼ਾਸਨ ਦੇ ਨਾਲ ਮਿਲ ਕੇ ਜਿਹੜੀ ਖੋਲੀ ਸੀ, ਉਹ ਵੀ ਪੂਰੀ ਨਾਕਾਬੰਦੀ ਕਰ ਰੱਖੀ ਸੀਗੀ।
ਟਿੱਪਰ ਲਾਏ ਹੋਏ ਸੀਗੇ ਰੇਤੇ ਦੇ ਭਰ ਕੇ, ਤੇ ਜਿੱਧਰ ਅਸੀਂ ਰੋਜ਼ ਇਕੱਤੀ ਮੈਂਬਰੀ ਸਾਡਾ ਜਥਾ ਜਿਹੜਾ ਜਾਂਦਾ ਹੈਗਾ, ਉੱਧਰ ਵੀ ਬਹੁਤ ਹੀ ਵੱਡੀ ਤਰੀਕੇ ਨਾਲ ਟਿੱਪਰ ਰੇਤੇ ਦੇ ਭਰ ਕੇ ਲਾਏ ਹੋਏ ਸੀ ਵੀ ਇੱਧਰ ਕੋਈ ਲੰਘ ਨਾ ਸਕੇ। ਸੋ ਜਿਸ ਦੇ ਤਹਿਤ ਅਸੀਂ ਜਿਹੜਾ ਪਾਰਕ ਦੇ ਵਿੱਚ ਮੰਦਿਰ ਦੇ ਪਿੱਛੇ ਨੂੰ ਰਸਤਾ ਜਾਂਦਾ, ਇੱਥੇ ਨੂੰ ਸੰਗਤ ਨਿਕਲ ਕੇ ਜਾ ਕੇ ਜਿਹੜੀ ਤਰਤਾਲੀ ਦੀ ਮੇਨ ਸੜਕ ਹੈ ਬੱਸ ਸਟੈਂਡ ਦੀ, ਉੱਥੇ ਜਾ ਕੇ ਸ਼ਾਂਤਮਈ ਸੰਗਤ ਅਸੀਂ ਤਕਰੀਬਨ ਸੌ ਡੇਢ ਸੌ ਦੇ ਕਰੀਬ ਸੀਗੇ ਤੇ ਜਾ ਕੇ ਅਸੀਂ ਉੱਥੇ ਬੈਠ ਗਏ। ਸੜਕ ਦੇ ਉੱਤੇ ਸਤਨਾਮ ਵਾਹਿਗੁਰੂ ਦਾ ਜਾਪ ਕਰਨ ਲੱਗ ਪਏ। ਸਾਡੇ ਨਾਲ ਮੈਂ ਬਾਪੂ ਗੁਰਚਰਨ ਸਿੰਘ, ਜਥੇਦਾਰ ਹਵਾਰਾ ਸਾਹਿਬ ਦੇ ਧਰਮ ਪਿਤਾ, ਮੈਂ ਬਲਜੀਤ ਸਿੰਘ ਭਾਊ, ਜਥੇਦਾਰ ਗੁਰਦੀਪ ਸਿੰਘ ਬਠਿੰਡਾ, ਜਥੇਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਤੇ ਕਰਨੈਲ ਸਿੰਘ ਪੰਜੌਲੀ, ਬਾਈ ਬਲਵਿੰਦਰ ਸਿੰਘ ਕਾਲਾ ਝਾੜ ਸਾਹਿਬ ਤੋਂ, ਸੁਖਗਿੱਲ ਮੋਗਾ, ਹੋਰ ਇਹੋ ਜਿਹੇ ਤਕਰੀਬਨ ਅਸੀਂ ਸੌ ਡੇਢ ਸੌ ਤਕਰੀਬਨ, ਬਾਈ ਗੁੱਡੂ ਮਟੌੜ ਤੋਂ, ਬਾਈ ਕਾਲੇ ਹੁਣੀ ਆਏ ਹੋਏ ਨੇਗੇ ਠੁੱਲੀਵਾਲ ਸਾਹਿਬ ਤੋਂ, ਕਾਫੀ ਸੰਗਤ ਲੈ ਗਏ। ਅਸੀਂ ਇਹ ਸਾਰੇ ਜਣੇ ਸੌ ਡੇਢ ਸੌ ਬੰਦਾ ਉੱਥੇ ਜਾ ਕੇ ਸੜਕ ਤੇ ਬੈਠ ਗਿਆ। ਉੱਥੇ ਸਾਨੂੰ ਚਾਰ ਚੁਫੇਰੇ ਤੋਂ ਚੰਡੀਗੜ੍ਹ ਪੁਲਿਸ ਨੇ ਘੇਰ ਲਿਆ, ਅੱਗੇ ਤੋਂ ਵੀ ਪਿੱਛੇ ਤੋਂ ਵੀ। ਚਲੋ ਅਸੀਂ ਉੱਥੇ ਜਾ ਕੇ ਆਪਣੀ ਸਟੇਜ ਦੀ ਕਾਰਵਾਈ ਸ਼ੁਰੂ ਕਰਤੀ। ਉੱਥੇ ਜਾ ਕੇ ਸਾਡੇ ਬੁਲਾਰੇ ਬੋਲਣੇ ਸ਼ੁਰੂ ਕਰਤੇ, ਢਾਡੀ ਵੀ ਆਏ ਤੇ ਢਾਡੀਆਂ ਨੇ ਵੀ ਆਪਣੀਆਂ ਵਾਰਾਂ ਉੱਥੇ ਗਾਈਆਂ। ਉਸ ਤੋਂ ਬਾਅਦ ਮੋਰਚੇ ਦੇ ਪ੍ਰਬੰਧਕਾਂ ਨੇ ਗ੍ਰਿਫਤਾਰੀ ਦੇਣ ਦਾ ਪ੍ਰੋਗਰਾਮ ਬਣਾ ਲਿਆ। ਉਹਨਾਂ ਨੇ ਗ੍ਰਿਫਤਾਰੀ, ਇੱਕ ਦੋ ਬੰਦੇ ਜਦੋਂ ਉੱਠ ਕੇ ਤੁਰ ਪਏ ਤਾਂ ਉਹਦੇ ਨਾਲ ਦੀ ਨਾਲ ਪ੍ਰਸ਼ਾਸਨ ਆਪਣਾ ਇੰਨਾ ਜ਼ਿਆਦਾ ਘਬਰਾ ਗਿਆ ਕਿ ਉਹਨਾਂ ਨੇ ਸਾਰੇ ਚੱਕ ਕੇ ਜਿਹੜੇ ਉੱਥੇ ਬੰਦੇ ਬੈਠੇ ਸੀਗੇ ਅਸੀਂ ਉਹਨਾਂ ਨੂੰ ਚੱਕ ਕੇ ਬੱਸਾਂ 'ਚ ਬਿਠਾਉਣਾ ਸ਼ੁਰੂ ਕਰਤਾ। ਤਕਰੀਬਨ ਪੰਜਾਹ ਸੱਠ ਦੇ ਕਰੀਬ ਬੰਦੇ ਨੂੰ ਬੱਸਾਂ 'ਚ ਭਰ ਕੇ ਦੋ ਤਿੰਨ ਬੱਸਾਂ ਦੇ ਵਿੱਚ ਉਹਨਾਂ ਨੇ ਬਿਠਾ ਲਿਆ ਤੇ ਸਾਡੇ ਜਿਵੇਂ ਟਰੈਕਟਰ ਸੀਗੇ ਦੋ ਗਏ ਹੋਏ ਨਾਲ ਤੇ ਇੱਕ ਆਪਣਾ ਮਹਿੰਦਰਾ ਗੱਡੀ ਸੀ ਗਈ ਹੋਈ, ਉਹ ਸਾਰੇ ਕਬਜ਼ੇ 'ਚ ਪੁਲਿਸ ਨੇ ਲੈ ਲਏ। ਸੋ ਕਬਜ਼ੇ ਲੈਣ ਤੋਂ ਬਾਅਦ ਉਹ ਜਿਹੜੇ ਬੰਦੇ ਨੂੰ ਉਹਨਾਂ ਨੇ ਪੁਲਿਸ ਲੈ ਕੇ ਗਈ ਹੈ ਚੌਂਤੀ ਥਾਣੇ 'ਚ ਜਾਂ ਕਿਸੇ ਹੋਰ ਵੱਖ-ਵੱਖ ਥਾਣੇ ਦੇ ਵਿੱਚ ਲੈ ਗਈ। ਉਸ ਤੋਂ ਬਾਅਦ ਜਿਹੜੀ ਸੰਗਤ ਇੱਥੇ ਪਿੱਛੇ ਹੌਲੀ ਹੌਲੀ ਇਕੱਠੀ ਹੋਈ ਸੀਗੀ, ਉਹਨਾਂ ਨੇ ਇੱਥੇ ਸਟੇਜ ਲਾਈ ਆਪਣੀ। ਚਲੋ ਆਪਣੇ ਆਪਣੇ ਵਿਚਾਰ ਹਰੇਕ ਬੰਦਾ ਜਿਹੜਾ ਦੂਰੋਂ ਨੇੜੇ ਚੱਲ ਕੇ ਆਉਂਦਾ ਗਾ, ਤੋ ਸੋ ਇੱਥੇ ਜਿਹੜੇ ਆਪਣੇ ਵੀਰਾਂ ਨੇ ਸਟੇਜ ਲਾਈ ਆ, ਉਹਨਾਂ ਦਾ ਵੀ ਕੁਛ ਕੁਛ ਨੇ ਰੋਸਾ ਕੀਤਾ ਵੀ ਜਦੋਂ ਬਾਰਾਂ ਵਜੇ ਦਾ ਟਾਈਮ ਸੀ ਵੀ ਸੰਗਤ ਪਹਿਲਾਂ ਚਲੀ ਗਈ, ਤਾਂ ਉਹਨਾਂ ਨੇ ਆਪਣਾ ਰੋਸ ਜ਼ਾਹਰ ਕਰਨ ਦੇ ਮਾਰੇ ਵੀ ਆਪਾਂ ਵੀ ਸੀਐਮ ਦੀ ਕੋਠੀ ਨੂੰ ਚੱਲੀਏ ਵੀ ਜਦੋਂ ਆਪਣੇ ਲੀਡਰ ਗ੍ਰਿਫਤਾਰ ਕਰ ਲਏ। ਤਾਂ ਉਹ ਜਦੋਂ ਪੰਡਾਲ ਚੋਂ ਨਿਕਲ ਗਏ, ਜਿਹੜੀ ਸੜਕ ਆਹ ਬੰਦ ਕੀਤੀ ਹੈ, ਪਹਿਲਾਂ ਖੁੱਲ੍ਹੀ ਸੀਗੀ, ਇੱਧਰ ਨੂੰ ਜਾਣ ਲੱਗੇ ਸੀਗੇ, ਉੱਥੇ ਜਾ ਕੇ ਚੰਡੀਗੜ੍ਹ ਪੁਲਿਸ ਦੇ ਨਾਲ ਤਕਰਾਰਬਾਜ਼ੀ ਹੋ ਗਈ। ਸੋ ਉਹਨਾਂ ਨੇ ਅੱਗੇ ਜਾਣ ਨਹੀਂ ਦਿੱਤੇ। ਸੋ ਸਾਡੇ ਸਿੰਘਾਂ ਵੱਲੋਂ ਲਾਠੀਆਂ ਕਿਰਪਾਨਾਂ ਨੂੰ ਦੇਖ ਕੇ ਉਹ ਘਬਰਾ ਗਏ ਪੁਲਿਸ ਦੀ ਕਲਾਸ, ਤਾਂ ਉਹਨਾਂ ਨੇ ਅੱਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰਤੇ। ਪੰਡਾਲ ਦੇ ਉੱਤੇ ਵੀ ਉਹਨਾਂ ਨੇ ਗੋਲੇ ਦਾਗੇ, ਜਦੋਂ ਕਿ ਪਰਲੀ ਸੜਕ ਦੇ ਉੱਤੇ ਸਾਰੀ ਸੰਗਤ ਪਰਲੀ ਸੜਕ ਤੇ ਸੀ, ਤੁਸੀਂ ਉੱਧਰ ਗੇਰ ਦਿਓ। ਜਾਣ ਕੇ ਪੁਲਿਸ ਨੇ, ਚੰਡੀਗੜ੍ਹ ਪੁਲਿਸ ਨੇ ਜਿੱਥੇ ਸਾਡਾ ਮਹਾਰਾਜ ਸਾਹਿਬ ਦੀ ਬੀੜ ਪਈ ਹੈ, ਉਸ ਪੰਡਾਲ ਦੇ ਉੱਤੇ, ਪੰਡਾਲ ਦੇ ਮੂਹਰੇ ਘੱਟੋ ਘੱਟ ਪੱਚੀ ਦੇ ਕਰੀਬ ਗੋਲੇ ਉਹਨਾਂ ਨੇ ਦਾਗੇ ਨੇ ਅੱਥਰੂ ਗੈਸ ਦੇ, ਜਿਹਦੀ ਤੁਹਾਨੂੰ ਮੈਂ ਆਪਣਾ ਮੇਰੇ ਕੋਲ ਵੀਡੀਓ ਵੀ ਬਣੀ ਹੋਈ ਹੈ ਤੇ ਗੋਲੇ ਵੀ ਅਸੀਂ ਰੱਖੇ ਹੋਏ ਨੇ ਸਾਂਭ ਕੇ, ਉਹ ਤੁਹਾਡੇ ਕੋਲ ਸਾਰੇ ਅਸੀਂ ਪੇਸ਼ ਕਰਾਂਗੇ। ਸੋ ਜਿਹੜੀ ਕਿ ਬਹੁਤ ਹੀ ਅਸੀਂ ਘਿਨਾਉਣੀ ਹਰਕਤ ਕੀਤੀ ਹੈ ਇਹ ਚੰਡੀਗੜ੍ਹ ਪੁਲਿਸ ਨੇ ਘਬਰਾਹਟ ਦੇ ਵਿੱਚ ਆ ਕੇ। ਸੋ ਕਹਿਣ ਦਾ ਮਤਲਬ ਮੇਰਾ ਦੂਜਾ ਬਰਗਾੜੀ ਅੱਜ ਇੱਥੇ ਕਿ ਯਾਦ ਕਰਾਤਾ। ਉੱਥੇ ਤਾਂ ਚਲੋ ਸੰਗਤ ਕਹਿੰਦੇ ਨਹੀਂ ਬੈਠੀ ਸੀਗੀ, ਉੱਥੇ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਸਾਹਿਬ ਦੀ ਬੀੜ ਤਾਂ ਹੈ ਨਹੀਂ ਸੀ। ਇੱਥੇ ਤਾਂ ਉਹਨਾਂ ਨੇ ਜਾਣ ਕੇ ਜਿੱਥੇ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਦੀ ਬੀੜ ਰੱਖੀ ਹੋਈ ਹੈ ਪੰਡਾਲ ਦੇ ਵਿੱਚ, ਉੱਥੇ ਜਾਣ ਕੇ ਅੱਥਰੂ ਗੈਸ ਦੇ ਗੋਲੇ ਮਾਰੇ। ਪਰ ਉਸ ਉੱਪਰ ਵਾਲੇ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਦੇ ਨਾਲ ਬਚਾਅ ਜ਼ਰੂਰ ਹੋ ਗਿਆ, ਪਰ ਉਹਨਾਂ ਨੇ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ। ਸੋ ਗੋਲੇ ਇੰਨੇ ਮਤਲਬ ਕਿ ਸਿੱਟਣੋਂ ਹੀ ਨਹੀਂ ਹਟੇ, ਵੀਹ ਪੱਚੀ ਦੇ ਕਰੀਬ ਗੋਲੇ ਮਾਰੇ, ਜਿਹਦੇ ਧੂੰਆਂ ਅੰਦਰ ਵੀ ਗਿਆ। ਜਿਹੜਾ ਆਪਣਾ ਗ੍ਰੰਥੀ ਸਿੰਘ ਬੈਠਾ ਸੀਗਾ ਉਹਦੀ ਵੀ ਅੱਖਾਂ ਨੂੰ ਪੈ ਗਿਆ, ਗਲ ਨੂੰ ਚੜ੍ਹ ਗਿਆ। ਹੋਰ ਸੰਗਤ ਜਿੰਨੀ ਇੱਥੇ ਇਕੱਠੀ ਹੋਈ ਸੀਗੀ ਉਹ ਵੀ ਬਹੁਤ ਜ਼ਿਆਦਾ ਫੱਟੜ ਹੋਈ ਹੈ। ਸੋ ਇਹ ਬਹੁਤ ਜ਼ਿਆਦਾ ਚੰਡੀਗੜ੍ਹ ਪੁਲਿਸ ਦੀ ਘਿਨਾਉਣੀ ਹਰਕਤ ਹੈ ਜਿਹੜੀ ਉਹਨਾਂ ਨੇ ਇਹ ਕੀਤੀ ਹੈ, ਜਦੋਂ ਕਿ ਕੋਈ ਏਡੀ ਗੱਲ ਹੈ ਨਹੀਂ ਸੀ। ਉੱਥੇ ਵੀ ਸ਼ਾਂਤਮਈ ਗ੍ਰਿਫਤਾਰੀਆਂ ਸਾਡੇ ਆਪਣੇ ਆਗੂਆਂ ਨੇ ਦਿੱਤੀਆਂ ਨੇ, ਜਿਹੜੀ ਹੋਰ ਸੰਗਤ ਬੈਠੀ ਸੀਗੀ ਕੋਈ ਕਿਸੇ ਤਰ੍ਹਾਂ ਦੀ ਪ੍ਰਗਾਟ ਨਹੀਂ ਹੋਈ ਹੈਗੀ। ਇੱਥੇ ਪਤਾ ਨਹੀਂ ਕਿਹੜੀ ਗੱਲੋਂ ਇਹ ਪੁਲਿਸ ਪ੍ਰਘਾਟ 'ਚ ਆਈ ਹੈ, ਉਹਨਾਂ ਨੇ ਜਾਣ ਕੇ ਬਰਗਾੜੀ ਯਾਦ ਕਰਾਇਆ ਹੈਗਾ, ਕੋਈ ਕਿਸੇ ਤਰ੍ਹਾਂ ਦੀ ਕਸਰ ਨਹੀਂ ਛੱਡੀ। ਅੱਜ ਵੀ ਔਰ ਆਪਣਾ ਜਿਹੜਾ ਅੰਦਰ ਗੋਲੇ ਆਪਣਾ ਟੀਨਾਂ ਦੇ ਉੱਤੇ ਗਿਰੇ ਨੇ, ਉਹ ਤੁਸੀਂ ਤੁਹਾਡੇ ਕੋਲ ਵੀਡੀਓ ਆ ਜਾਊਗੀ ਵੀ ਉਹਨਾਂ ਨੇ ਨੁਕਸਾਨ ਸਾਰੀ ਸੰਗਤ ਦਾ ਬਹੁਤ ਜ਼ਿਆਦਾ ਹੋਇਆ। ਸੋ ਧੂੰਆਂ ਅੰਦਰ ਪੰਡਾਲ ਪੂਰਾ ਧੂੰਏ ਦੇ ਨਾਲ ਭਰ ਗਿਆ ਸੀਗਾ। ਸੋ ਇਹ ਕਹਿਣ ਦਾ ਮਤਲਬ ਵੀ ਦੂਜਾ ਬਰਗਾੜੀ ਬਰਗਾੜੀ ਦੂਜਾ ਉਹਨਾਂ ਨੇ ਇੱਥੇ ਅੱਜ ਕਾਂਡ ਕੀਤਾ ਚੰਡੀਗੜ੍ਹ ਪੁਲਿਸ ਨੇ, ਸੋ ਜਿਸ ਦੀ ਅਸੀਂ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿਖੇਧੀ ਵੀ ਕਰਦੇ ਹਾਂ। ਸੋ ਅਸੀਂ ਸੋ ਸਮੂਹ ਸੰਗਤ ਦਾ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਵੱਡੀ ਪੱਧਰ ਤੇ ਸਾਨੂੰ ਆ ਕੇ ਸਮਰਥਨ ਦਿੱਤਾ। ਨਿਹੰਗ ਸਿੰਘ ਜਥੇਬੰਦੀਆਂ ਸਾਡੇ ਨਾਲ ਜਿਹੜੇ ਦੋ ਸਾਲ ਤੋਂ ਮੋਢੇ ਨਾਲ ਮੋਢਾ ਲਾ ਕੇ ਵੀ ਖੜੀਆਂ ਨੇ, ਉਹ ਵੀ ਤਕਰੀਬਨ ਸਾਰੀਆਂ ਹਾਜ਼ਰ ਸੀਗੀਆਂ, ਉਹਨਾਂ ਨੇ ਵੀ ਗ੍ਰਿਫਤਾਰੀਆਂ ਕੁਛ ਕੁ ਦਿੱਤੀਆਂ ਨੇ। ਠੀਕ ਹੈ, ਇੱਥੇ ਚੱਲਣ ਲੱਗੇ ਥੋੜ੍ਹੀ ਮੋਟੀ ਸਾਡਾ ਟਾਈਮ ਦਾ ਅੱਗੇ ਪਿੱਛੇ ਹੋ ਗਿਆ, ਜਿਸ ਕਾਰਨ ਅਸੀਂ ਇਕੱਠੇ ਹੋ ਕੇ ਨਹੀਂ ਜਾ ਸਕੇ। ਸੋ ਪਰ ਜਿਹੜਾ ਅੱਜ ਹੋਇਆ ਬਹੁਤ ਹੀ ਇਹ ਅਤੀ ਨਿੰਦਣਯੋਗ ਘਟਨਾ ਹੋਈ ਹੈ ਜਿਹੜੀ ਇਹ ਪੰਜਾਬ ਚੰਡੀਗੜ੍ਹ ਪੁਲਿਸ ਨੇ ਕੀਤੀ ਹੈ। ਔਰ ਪੁਲਿਸ ਤਾਂ ਦੋਹਾਂ ਨੇ ਰਲ ਕੇ ਕੀਤੀ ਹੈ, ਪੰਜਾਬ ਪੁਲਿਸ ਨੇ ਵੀ ਜਿਹੜੀ ਸਾਡੀ ਸੰਗਤ ਰੋਕੀ ਹੈ ਵੀ ਜਿਹੜੀ ਸੰਗਤ ਆਉਣ ਨਹੀਂ ਦਿੱਤੀ। ਨਹੀਂ ਇੱਥੇ ਸੰਗਤ ਇੰਨੀ ਸੀ ਆ ਸਾਡੀ ਆਈ ਹੋਈ, ਸਾਡੇ ਤੋਂ ਪਤਾ ਨਹੀਂ ਕਿੱਥੋਂ ਕਿੱਥੋਂ ਫੋਨ ਆ ਰਹੇ ਸੀ ਵੀ ਅਸੀਂ ਉੱਥੇ ਇੰਨੀਆਂ ਬੱਸਾਂ ਘੇਰ ਲਈਆਂ, ਉੱਥੇ ਇੰਨੇ ਬੰਦੇ ਸਾਡੇ ਅੰਦਰ ਆ ਕਰਤੇ ਚੱਕ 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 ਕੇ। ਸੋ ਪੰਜਾਬ ਪੁਲਿਸ ਨੇ ਇੱਥੇ ਬੰਦੇ ਆਉਣ ਤੋਂ ਰੋਕੇ ਹੈ, ਚੰਡੀਗੜ੍ਹ ਪੁਲਿਸ ਨੇ ਆਹ ਘਿਨਾਉਣੀ ਹਰਕਤ ਕੀਤੀ ਆ। ਸੋ ਦੋਹੇ ਪੁਲਿਸ ਦੀ ਅਸੀਂ ਨਿੰਦਣਯੋਗ ਕਾਰਵਾਈ ਹੈ। ਇਸ ਦੇ ਨਾਲ ਅਸੀਂ ਪੰਜਾਬ ਸਰਕਾਰ ਦੀ ਵੀ ਇਹ ਪੁਰਜ਼ੋਰ ਨਿਖੇਧੀ ਕਰਦੇ ਹਾਂ ਵੀ ਜਿਹੜਾ ਉਹਨਾਂ ਨੇ ਇਹ ਕੰਮ ਕਰਾਇਆ, ਜਦੋਂ ਕਿ ਅਸੀਂ ਪਿਛਲੀ ਤੇਈ ਨਵੰਬਰ ਤੋਂ ਉਹਨੂੰ ਅਲਟੀਮੇਟਮ ਦਿਆ ਹੋਇਆ ਸੀਗਾ ਵੀ ਅਸੀਂ ਸੱਤ ਤਰੀਕ ਨੂੰ ਅਸੀਂ ਇੱਥੇ ਇਕੱਠ ਕਰਕੇ ਗੱਲ ਕਰਨੀ ਚਾਹੁੰਦੇ ਹਾਂ। ਉਸ ਤੋਂ ਪਹਿਲਾਂ ਜੇ ਪੰਜਾਬ ਸਰਕਾਰ ਚਾਹੁੰਦੀ, ਆਪਣਾ ਕੋਈ ਮੰਤਰੀ ਜਾਂ ਕੋਈ ਨੁਮਾਇੰਦਾ ਭੇਜ ਕੇ ਕੋਈ ਗੱਲ ਕਰ ਸਕਦੀ ਸੀ ਮੋਰਚੇ ਨਾਲ, ਪਰ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਕਿਸੇ ਨੇ ਕੀਤੀ, ਜਿਸ ਕਰਕੇ ਅੱਜ ਸਾਨੂੰ ਇਹ ਸਟੈਪ ਚੱਕਣਾ ਪਿਆ, ਕਿਉਂਕਿ ਅਸੀਂ ਜਦੋਂ ਐਲਾਨ ਕਰ ਚੁੱਕੇ ਸੀ ਵੀ ਸੀਐਮ ਭਗਵੰਤ ਮਾਨ ਨੂੰ ਇਹ ਦੋ ਸਾਲ ਜਿਹੜੇ ਅਸੀਂ ਬੈਠੇ ਆ ਚਾਰ ਮੰਗਾਂ ਨੂੰ ਲੈ ਕੇ, ਉਹਦੇ ਬਾਰੇ ਅਸੀਂ ਦੱਸਣਾ ਚਾਹੁੰਦੇ ਸੀਗੇ। ਸੋ ਨਾ ਹੀ ਕੋਈ ਸਰਕਾਰ ਦਾ ਮੰਤਰੀ, ਨਾ ਹੀ ਕੋਈ ਹੋਰ ਕੋਈ ਅਹ, ਸੂਝਵਾਨ ਲੀਡਰ ਆਇਆ ਇੱਥੇ ਵੀ ਜਿਹੜੀ ਉਹਦੇ ਤੱਕ ਗੱਲ ਪਹੁੰਚਾ ਸਕੇ। ਇਹੋ ਜਿਹਾ ਅੜੀਅਲ ਮੁੱਖ ਮੰਤਰੀ ਅਸੀਂ ਤਾਂ ਕੋਈ ਦੇਖਿਆ ਨਹੀਂ, ਨਾ ਕਦੇ ਅਕਾਲੀ ਸਰਕਾਰ ਇਹੋ ਜਿਹੀ ਆਈ ਹੈ, ਨਾ ਕਦੇ ਅ, ਕਾਂਗਰਸ ਸਰਕਾਰ ਆਈ ਹੈ। ਆ ਜਿਹੜੀ ਆਪ ਆਦਮੀ ਸਰਕਾਰ ਆਈ ਹੈ, ਉਹਨਾਂ ਨੇ ਤਾਂ ਖੁੱਲ੍ਹੀ ਸ਼ਹਿ ਦੇਤੀ ਵੀ ਉੱਥੇ ਕੋਈ ਬੰਦਾ ਨਾ ਪਹੁੰਚੇ। ਪਰ ਫਿਰ ਵੀ ਸੰਗਤ ਦਾ ਧੰਨਵਾਦ ਹੈ, ਕਿਵੇਂ ਨਾ ਕਿਵੇਂ ਸੰਗਤ ਇੱਥੇ ਇੰਨੀ ਇਕੱਠੀ ਹੋ ਗਈ, ਅਸੀਂ ਤਾਂ ਉਹਨਾਂ ਦਾ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਕਰਦੇ ਹਾਂ। ਸੋ ਇੰਨੀਆਂ ਕੁ ਬੇਨਤੀਆਂ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।